ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਭਾਵੇਂ ਤੁਸੀਂ ਆਪਣਾ ਪ੍ਰਿੰਟ ਦੇ ਵਰਕ ਦੇ ਨਾਲ ਰੈਡੀ ਕਰਵਾਉਣਾ ਗਾ, ਭਾਵੇਂ ਤੁਸੀਂ ਆਪਣਾ ਕੋਈ ਵਧੀਆ ਡਿਜ਼ਾਈਨਰ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ ਸੂਟ ਰੈਡੀ ਕਰਾਉਣਾ, ਭਾਵੇਂ ਨਾਰਮਲ ਵੀਅਰ ਤੁਸੀਂ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਬੁਟੀਕ ਸਟਾਈਲ ਸੂਟ ਤੁਹਾਨੂੰ ਮਿਲ ਜੂਗਾ ਤੇ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋਗੇ। ਤੇ YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੇ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੇ ਵਾਲਾ ਡਿਜ਼ਾਈਨ ਹੀ ਰੈਡੀ ਕਰਵਾਉਣਾਗਾ। ਡਿਜ਼ਾਈਨ ਤੁਸੀਂ ਆਪਣਾ ਸੈਂਡ ਕਰਕੇ ਸਾਥੋਂ ਉਦਾਂ ਦਾ ਵੀ ਸੇਮ ਟੂ ਸੇਮ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਜਿੱਦਾਂ ਦਾ ਵੀ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਜਿਹੜਾ ਬਣਾਉਣਾ ਚਾਹੋ ਉਦਾਂ ਦਾ ਬਣਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਫੈਬਰਿਕ ਅਲੱਗ-ਅਲੱਗ ਆ, ਆਪਾਂ ਵਧੀਆ ਵਰਕ ਦੇ ਨਾਲ ਰੈਡੀ ਹੋਏ ਸੂਟ ਆਪਣੇ ਹੋਏ ਹੋਏ ਨੇਗੇ ਤੇ ਤੁਸੀਂ ਜਿੰਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਹੋਇਆ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਦਿਖਾਉਣੇ ਆਪਣਾ ਜੋ ਅੱਜ ਦਾ ਪਹਿਲਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਦੇਖੋ, ਆਪਾਂ ਮੈਲਬਰੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਮੈਲਬਰੀ ਦੀ ਫੈਬਰਿਕ ਆ। ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਮੈਲਬਰੀ ਬਾਰੇ, ਬਹੁਤ ਵਧੀਆ ਸੌਫਟ ਫੈਬਰਿਕ ਆ। ਇਹ ਤੁਹਾਡੀ ਲਾਈਨਿੰਗ ਦੀ ਇਹਦੇ ਤੇ ਚੁਆਇਸ ਆ ਗਈ, ਇਹ ਤੇ ਲਾਈਨਿੰਗ ਲਗਵਾ ਵੀ ਸਕਦੇ ਹੋ ਤੇ ਇਹਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋਗੇ। ਇਹ ਤੁਹਾਡੀ ਆਪਣੀ ਚੁਆਇਸ ਆ ਲਾਈਨਿੰਗ ਦੀ ਇਹਦੇ ਉੱਪਰ। ਇਹਦੇ ਚ ਕਲਰ ਕਾਫੀ ਮਿਲ ਜਾਣਗੇ ਆਪਾਂ ਨੂੰ। ਇਹ ਵਿਦਆਊਟ ਡਾਈ ਵਾਲਾ ਫੈਬਰਿਕ ਆਪਣੇ ਕੋਲ, ਸੌਰੀ ਹੁਣ ਤਾਂ ਆਪਣੇ ਕੋਲ ਡਾਈਏਬਲ ਵੀ ਆ ਗਿਆ, ਇਹ ਵਾਈਟ ਦੇ ਵਿੱਚ ਵੀ ਮਿਲ ਜਾਂਦੀ ਹੈ ਆਪਾਂ ਨੂੰ ਬਰਬਰੀ, ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਤੇ ਜੇ ਸਾਡੇ ਕੋਲੋਂ ਕਲਰ ਸੈਂਡ ਕਰਵਾਉਣੇ ਨੇਗੇ ਤਾਂ ਤੁਸੀਂ ਇਹਦੇ ਕਲਰ ਸੈਂਡ ਕਰਵਾ ਕੇ ਉਹਦੇ ਤੇ ਵਰਕ ਕਰਵਾ ਸਕਦੇ ਹੋ। ਦੇਖੋ ਬਹੁਤ ਸੋਹਣਾ ਪੀਚ ਕਲਰ ਹੈਗਾ ਆਪਣਾ ਤੇ ਬਲੈਕ ਕਲਰ ਦੇ ਆਪਾਂ ਇਹਦੇ ਵਰਕ ਕਰਵਾਇਆ ਸਿਰਫ ਸਿੰਗਲ ਥ੍ਰੈਡ ਦੇ ਨਾਲ। ਵੱਡਾ ਫਲਾਰ ਇੱਕ ਆਪਣਾ ਇੱਧਰ ਆ ਜਾਊਗਾ, ਇਹ ਇੱਕ ਘੇਰੇ ਚਾਕ ਦੇ ਉੱਪਰ, ਦੂਸਰੇ ਚਾਕ ਦੇ ਉੱਪਰ ਨੀਚੇ ਆ ਜਾਊਗਾ ਤੇ ਇਹ ਆ ਜਾਊਗਾ ਆਪਣਾ ਨੈਕ ਦੇ ਉੱਪਰ। ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ ਇਹ ਵਾਲਾ ਆ ਗਿਆ ਬਾਂਹ ਦੇ ਉੱਪਰ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ। ਦੇਖੋ ਸਿੰਪਲ ਸੋਬਰ ਜਿਹਾ ਹਨਾ, ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਜਿਹੜਾ ਆਪਣਾ ਤਿਆਰ ਹੋਇਆ। ਗਰਮੀ ਦੇ ਵਿੱਚ ਤੁਸੀਂ ਡੇਲੀ ਵੀਅਰ ਦੇ ਲਈ ਕਿਤੇ ਹਨਾ ਆਪਣਾ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ ਤਾਂ ਇਦਾਂ ਕਰਵਾ ਸਕਦੇ ਹੋਗੇ। ਮੈਲਬਰੀ ਦੀ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਬਾਕੀ ਜਿਹੜੀ ਤੁਹਾਨੂੰ ਪਸੰਦ ਤੁਸੀਂ ਉਹ ਤੇ ਕਰਵਾ ਸਕਦੇ ਹੋ। ਜਿਹੜਾ ਨੈਕਸਟ ਆ ਦੇਖੋ, ਇਹ ਵੀ ਆਪਣਾ ਸਿੰਗਲ ਥ੍ਰੈਡ ਦੇ ਨਾਲ ਹੀ ਤਿਆਰ ਹੋਇਆਗਾ। ਹਾਂਜੀ, ਦੇਖੋ ਇਹ ਮਾਊਸ ਕਲਰ ਦੇ ਉੱਪਰ ਆਪਣਾ ਤਿਆਰ ਹੋਇਆਗਾ, ਸਿੰਗਲ ਥ੍ਰੈਡ ਦੇ ਨਾਲ ਹੀ ਆਪਣਾ ਤਿਆਰ ਆ। ਦੇਖੋ ਇਹ ਮਾਊਸ ਕਲਰ ਦੇ ਤੇ ਇਹ ਵਾਈਨ ਕਲਰ ਦੇ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਵਰਕ ਕਰਵਾਇਆ ਹੈਗਾ। ਤੇ ਇਹ ਆ ਗਿਆ ਆਪਣਾ ਚਾਕ ਘੇਰੇ ਦੇ ਉੱਪਰ ਵਰਕ, ਸਿੰਗਲ ਥ੍ਰੈਡ ਦੇ ਨਾਲ ਦੇਖੋ ਆਪਣਾ ਸਾਰਾ ਵਰਕ ਹੋਇਆ ਵਾਈਨ ਸ਼ੇਡ ਦੇ ਨਾਲ। ਤੇ ਇਹ ਆ ਗਿਆ ਆਪਣੇ ਗਲੇ ਦੇ ਉੱਪਰ ਵਰਕ, ਇਹਦੇ ਚਾਕ ਘੇਰੇ ਤੇ ਵਰਕ ਮਿਲੂਗਾ, ਗਲੇ ਦੇ ਉੱਪਰ ਵਰਕ ਮਿਲੂਗਾ ਤੇ ਇਹਦੀ ਬਾਜੂ ਦੇ ਉੱਪਰ ਮਿਲੂਗਾ। ਇਹ ਵਾਲਾ ਬਾਂਹ ਦੇ ਉੱਪਰ ਆ ਗਿਆ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ। ਮਾਊਸ ਕਲਰ ਤੇ ਆਪਣੇ ਤਿਆਰ ਕਰਵਾਇਆ ਹੈਗਾ। ਇਹ ਜਾਰਜੱਟ ਫੈਬਰਿਕ ਤੇ ਤਿਆਰ ਹੈਗਾ। ਤੁਸੀਂ ਜਿਹੜਾ ਤੁਹਾਨੂੰ ਫੈਬਰਿਕ ਪਸੰਦ ਆ, butter cotton, muslin, silk cotton, Kota cotton ਹਨਾ, ਆਪਣੀ ਜਿਹੜੀ ਕੋਟਾ ਪਿਓਰ ਕੋਟਾ ਦੇ ਵਿੱਚ ਆਪਾਂ ਨੂੰ ਪਲੇਨ ਸੂਟ ਆ ਰਹੇ ਨੇ, ਤੁਸੀਂ ਉਹਨਾਂ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ। ਜਿਹੜੇ ਤੁਹਾਨੂੰ ਪਸੰਦ ਆ ਉਸੇ 'ਚ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਦੁਪੱਟਾ ਲੈਣਾ, ਵਿਦਆਊਟ ਲੈਣਾਗਾ, ਉਹ ਜਿਵੇਂ ਤੁਹਾਡੀ ਪਸੰਦ ਆ ਉਵੇਂ ਤਿਆਰ ਕਰਵਾ ਕੇ। ਇਹ ਆਪਣਾ ਦੇਖੋ ਸਿੰਗਲ ਥ੍ਰੈਡ ਦੇ ਨਾਲ ਤਿਆਰ ਆ, ਤੁਸੀਂ ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ, ਮਲਟੀ ਕਲਰ ਦੇ ਨਾਲ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਨੈਕਸਟ ਸੂਟ ਹੈਗਾ, ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣਾ ਚੈੱਕ ਵਾਲੀ ਕਾਟਨ ਦੇ ਉੱਪਰ ਦੇਖੋ ਤਿਆਰ ਹੋਇਆ ਹੈਗਾ। ਬਹੁਤ ਪਿਆਰਾ ਦੇਖੋ ਇਹ ਵਰਕ ਹੋਇਆ ਹੈਗਾ ਆਪਣਾ ਚੈੱਕ ਵਾਲੇ ਕਾਟਨ ਦੇ ਉੱਪਰ ਆ, ਕਾਟਨ ਦੀ ਫੈਬਰਿਕ ਆ ਇਹ। ਤੇ ਚੈੱਕ ਵਾਲੀ ਆਪਣੀ ਦੇਖੋ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਾਂਗੇ ਸਾਰੀ ਇਹ ਫੈਬਰਿਕ। ਇਹਦੇ ਵਿੱਚ ਵੀ ਤੁਹਾਨੂੰ ਕਲਰ ਵਗੈਰਾ ਮਿਲ ਜਾਣਗੇ, ਤੁਸੀਂ ਇਹ 'ਚ ਵੀ ਲੈ ਸਕਦੇ ਹੋ। ਦੇਖੋ ਜਿਹਨੂੰ ਬਿਲਕੁਲ ਪਲੇਨ ਸੂਟ ਨਹੀਂ ਪਸੰਦ ਹੈਗਾ ਤਾਂ ਐਦਾਂ ਦੀ ਚੀਜ਼ ਲੈ ਸਕਦੇ ਹੋ ਤੁਸੀਂ। ਹਰ ਇੱਕ ਤਰ੍ਹਾਂ ਦਾ ਫੈਬਰਿਕ ਆਪਣੇ ਕੋਲ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਹਾਨੂੰ ਦਿੱਤਾ ਜਾਊਗਾ। ਹਾਂਜੀ, ਇਹਦੇ ਵਿੱਚ ਦੇਖੋ ਡੱਬੀ ਵਾਲਾ ਫੈਬਰਿਕ ਵੀ ਆਊਗਾ, ਮੋਟੀ ਡੱਬੀ ਵੀ ਹੋਊਗੀ, ਬਰੀਕ ਵੀ ਹੋਊਗੀ, ਬਿੰਦੀ ਵਾਲਾ ਵੀ ਹੋਊਗਾ, ਕੱਲੀਆਂ ਲਾਈਨਾਂ ਵਾਲਾ ਵੀ ਹੋਊਗਾ, ਜਿਵੇਂ ਦਾ ਤੁਸੀਂ ਚਾਹੋਗੇ ਤੁਹਾਨੂੰ ਉਦਾਂ ਦਿੱਤਾ ਜਾਊਗਾ ਫੈਬਰਿਕ। ਦੇਖੋ ਬਹੁਤ ਸੋਹਣੇ ਤੇ ਗੁਲਾਬ ਦੇ ਫੁੱਲਾਂ ਵਾਲਾ ਵਰਕ ਹੋਇਆ ਹੈ ਆਪਣਾ, red colour, red maroon shade ਆ ਜਿਹੜਾ ਪਾਉ ਰੱਖਿਆ ਹੈਗਾ। ਚਾਕੇ ਦੇ ਉੱਪਰ ਇਹ ਵੇਲ ਬਣੀ ਹੋਈ ਹੈ ਤੇ ਐਦਾਂ ਦੇਖੋ ਇਹਦੇ ਨੈਕ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ, ਇਹ ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ। ਤੇ ਤੁਸੀਂ ਇਹਦੇ ਨਾਲ ਮਲਟੀ ਕਲਰ ਦਾ ਦੁਪੱਟਾ ਤਿਆਰ ਕਰਵਾ ਸਕਦੇ ਹੋ ਟਾਈ ਡਾਈ ਵਾਲਾ। ਤੇ ਇਹ ਹੈਗਾ ਦੇਖੋ ਆਪਣਾ ਬਾਜੂ ਦੇ ਉੱਪਰ ਵਰਕ, ਨਾਲ ਬਾਟਮ ਦਾ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋ ਆਪਣਾ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਚੈੱਕ ਕਾਟਨ ਦੇ ਵਿੱਚ ਸੂਟ ਤਿਆਰ ਹੋਇਆਗਾ। ਤੇ ਬਾਕੀ ਜਿਵੇਂ ਤੁਹਾਨੂੰ ਪਸੰਦ ਹੈਗਾ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਉਸ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟਾ ਕੋਟਾ ਕਰਵਾਓ, ਔਰਗੈਂਜ਼ਾ ਕਰਵਾਓ, ਸੁਪਰ ਨੈਟ ਕਰਵਾਓ ਹਨਾ, ਜਿਹੜਾ ਤੁਹਾਨੂੰ ਦੁਪੱਟਾ ਪਸੰਦ ਹੋਇਆ ਤੁਸੀਂ ਉਸੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਚੈੱਕ ਕਾਟਨ ਦੇ ਵਿੱਚ ਆਪਣੇ ਕੋਲੇ ਸੂਟ ਆਏ ਨੇਗੇ ਬਣ ਕੇ। ਦੇਖੋ ਇਹ ਸਕਾਈ ਕਲਰ ਦਾ ਸੂਟ ਹੈਗਾ ਤੇ ਸਿੰਗਲ ਥ੍ਰੈਡ ਦੇ ਨਾਲ ਕਾਫੀ ਆਪਣੇ ਹੋਏ ਹੋਏ ਨੇਗੇ ਸੂਟ ਤਿਆਰ। ਇਹ ਚੈੱਕ ਜਿਹੜੀ ਹੋ ਗਈ, ਸੌਰੀ, ਜਾਰਜੱਟ, ਚੈੱਕ ਜਾਰਜੱਟ ਦੇ ਵਿੱਚ ਆਪਣਾ ਸੂਟ ਤਿਆਰ ਆ, ਮੈਂ ਕਾਟਨ ਕਹਿ ਗਈ, ਚੈੱਕ ਜਾਰਜੱਟ ਦੇ ਵਿੱਚ ਆ। ਦੇਖੋ ਇਹ ਆਪਣਾ ਨੇਵੀ ਬਲੂ ਕਲਰ ਦਾ ਆਪਣੇ ਤੇ ਵਰਕ ਕਰਵਾਇਆ, ਗਲੇ ਦੇ ਉੱਪਰ ਵਰਕ ਆ ਗਿਆ ਦੇਖੋ ਨੇਵੀ ਬਲੂ ਕਲਰ ਦਾ, ਤੇ ਐਦਾਂ ਆਪਣੇ ਨੀਚੇ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ। ਤੇ ਇੱਧਰ ਆਪਾਂ ਨੂੰ ਇਹਦੀ ਬਾਜੂ ਦਾ ਵਰਕ ਮਿਲੂਗਾ, ਆਹ ਆ ਗਿਆ ਬਾਜੂ ਤੇ ਵਰਕ। ਦੇਖੋ ਇਹ ਆਪਣਾ ਜਿਹੜਾ ਸਕਾਈ ਕਲਰ ਦਾ ਸੂਟ ਹੈਗਾ ਤੇ ਨੇਵੀ ਬਲੂ ਕਲਰ ਦਾ ਆਪਣੇ ਤੇ ਕੰਟਰਾਸਟ ਰੱਖਿਆ। ਹੁਣ ਤੁਸੀਂ ਨੇਵੀ ਹੀ ਦੁਪੱਟਾ ਲੈ ਕੇ ਤੇ ਨਾਲ ਉਦਾਂ ਵੀ ਤਿਆਰ ਕਰਵਾ ਸਕਦੇ ਹੋ ਤੇ ਇਹਨੂੰ ਦੋਨੇ ਸ਼ੇਡ ਦੇ ਵਿੱਚ ਟਾਈ ਡਾਈ ਕਰਵਾ ਕੇ ਉਦਾਂ ਵੀ ਲੈ ਸਕਦੇ ਹੋ, ਉਹ ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਜਿਹੜਾ ਨੈਕਸਟ ਸੂਟ ਆਪਣਾ, ਇਹ ਵੀ ਆਪਣਾ ਚੈੱਕ ਜਾਰਜੱਟ ਦੇ ਵਿੱਚ ਹੀ ਤਿਆਰ ਹੈਗਾ, ਇਹ ਵੀ ਸਿੰਗਲ ਥ੍ਰੈਡ ਦਾ ਹੀ ਸੂਟ ਹੈਗਾ ਆਪਣਾ।
ਸਿੰਗਲ ਥ੍ਰੈਡ ਦਾ ਹੀ ਸੂਟ ਆ। ਦੇਖੋ, ਇਹ ਵੀ ਆਪਣਾ ਬਹੁਤ ਸੋਹਣਾ ਆਪਣਾ ਆਨੀਅਨ ਸ਼ੇਡ ਦਾ ਕਲਰ ਹੈਗਾ, ਇਹ ਆਨੀਅਨ ਸ਼ੇਡ ਆ ਦੇਖੋ ਇਹਦਾ। ਤੇ ਇਹ ਆਰੀ ਵਰਕ ਦਾ ਸੂਟ ਨਾ ਤੁਸੀਂ ਸਾਡਾ ਬਹੁਤ ਡਿਜ਼ਾਈਨ ਚੱਲਿਆ ਹੋਇਆ, ਤਾਂ ਪਸ਼ਮੀਨਾ ਤੇ ਬਹੁਤ ਬਣਿਆ ਇਹ ਸਾਡਾ। ਪਸ਼ਮੀਨੇ ਦੇ ਉੱਪਰ ਤੁਸੀਂ ਬਹੁਤ ਡਿਜ਼ਾਈਨ ਦੇਖਿਆ ਹੋਊਗਾ। ਇਹ ਇਹ ਆਪਣਾ ਬਲੈਕ ਕਲਰ ਦੇ ਥ੍ਰੈਡ ਦੇ ਨਾਲ, ਪਰ ਇਹ ਬਲੈਕ ਕਲਰ ਦੇ ਨਾਲ ਮੈਨੂੰ ਲੱਗਦਾ ਪਹਿਲਾਂ ਹੀ ਬਣ ਕੇ ਆਇਆ ਹੈਗਾ ਸ਼ਾਇਦ, ਇੱਕ ਇੱਕ ਦੋ ਪਹਿਲਾਂ ਬਣੇ ਨੇ, ਵੈਸੇ ਵਾਈਟ ਥ੍ਰੈਡ ਦੇ ਨਾਲ ਕਾਫੀ ਬਣਿਆ ਹੋਇਆ ਇਹ। ਦੇਖੋ, ਇਹ ਆਪਣੇ ਚਾਕਾਂ ਦੇ ਉੱਪਰ ਵਰਕ ਆ ਗਿਆ ਤੇ ਐਦਾਂ ਸੈਂਟਰ ਪੈਨਲ ਆ ਗਏ ਤੇ ਇਹ ਵਾਲਾ ਨੈਕ ਦੇ ਉੱਪਰ ਵਰਕ ਆ ਜਾਊਗਾ। ਜਿਵੇਂ ਇਹਦੇ ਚਾਕਾਂ ਦੇ ਉੱਪਰ ਵਰਕ ਫਰੰਟ ਸਾਈਡ ਬਣਿਆ, ਉਦਾਂ ਹੀ ਇਹਦੇ ਬੈਕ ਸਾਈਡ ਬਣਿਆ ਹੋਇਆ ਹੈਗਾ। ਇਹ ਵਾਲਾ ਬੈਕ ਸਾਈਡ ਆ ਜਾਊਗਾ ਚਾਕਾਂ ਦੇ ਉੱਪਰ ਵਰਕ, ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਇਹ ਵਾਲਾ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ, ਇਹ ਆਹ ਬਾਂਹ ਦੇ ਉੱਪਰ ਵਰਕ ਆ ਗਿਆ ਤੇ ਇਹ ਆ ਗਿਆ ਆਪਣਾ ਚਾਕ ਘੇਰੇ ਦੇ ਉੱਪਰ ਵਰਕ ਇੱਦਾਂ। ਤੁਸੀਂ ਹੁਣ ਦੁਪੱਟਾ ਇਹਦੇ ਨਾਲ ਆਪਣੀ ਚੋਇਸ ਅਕੋਰਡਿੰਗ ਸਾਨੂੰ ਦੱਸ ਕੇ ਉਦੋਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇ ਕਿਸੇ ਕਾਟਨ ਫੈਬਰਿਕ ਤੇ ਤਿਆਰ ਕਰਵਾਉਣਾ, ਬਾਟਰ ਕਾਟਨ ਵਗੈਰਾ ਚ, ਉਦਾਂ ਵੀ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਚੈੱਕ ਜਾਰਜੱਟ ਦੇ ਵਿੱਚ ਹੀ ਹੈਗਾ, ਚੈੱਕ ਜਾਰਜੱਟ 'ਚ ਤਿਆਰ ਹੋਇਆ ਹੈਗਾ। ਇਹ ਵੀ ਆਪਣਾ ਦੇਖੋ ਇੱਕ ਥ੍ਰੈਡ ਦੇ ਨਾਲ ਹੀ ਤਿਆਰ ਹੋਇਆ, ਚੈੱਕ ਜਾਰਜੱਟ ਦੇ ਵਿੱਚ ਗ੍ਰੇ ਕਲਰ ਦਾ ਸੂਟ ਆ। ਉੱਤੇ ਆਪਣੇ ਫਰੋਜੀ ਕਲਰ, ਜਿਹੜਾ ਆਪਾਂ ਨੂੰ ਸਕਾਈ ਕਲਰ ਵੀ ਕਹਿ ਦਿੰਦੇ ਆਂਗੇ। ਕਾਫੀ ਇਹ ਕਲਰ ਦੇ ਵਿੱਚ ਕਾਫੀ ਕਨਫਿਊਜ਼ਨ ਆਉਂਦੀ ਹੈ, ਕੋਈ ਇਹਨੂੰ ਸਰਦਈ ਕਹਿੰਦਾ, ਕੋਈ ਇਹਨੂੰ ਸਕਾਈ ਟੱਚ ਦਿੰਦਾ, ਕੋਈ ਇਹਨੂੰ ਹਰਾ ਫਰੋਜੀ ਕਲਰ ਕਹਿੰਦਾ। ਮੈਂ ਤਾਂ ਇਹਨੂੰ ਸਕਾਈ ਹੀ ਕਹਿਣੀ ਹੁੰਦੀ ਜਾਂ ਸਰਦਈ ਕਹਿਣੀ ਹੁੰਦੀ ਆ ਮੈਂ, ਹਰਾ ਫਰੋਜੀ ਕਲਰ ਤਾਂ ਹੋਰ ਹੁੰਦਾ ਗਾ। ਦੇਖੋ, ਇਹ ਨੈਕ ਦੇ ਉੱਪਰ ਵਰਕ ਆ ਗਿਆ, ਸੈਂਟਰ ਪੈਨਲ ਆ ਗਏ ਤੇ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਜੂ ਦੇ ਉੱਪਰ ਆ ਗਿਆ। ਇਹ ਵੀ ਆਪਣਾ ਚੈੱਕ ਜਾਰਜੱਟ ਦੇ ਵਿੱਚ ਤਿਆਰ ਹੈਗਾ। ਤੁਸੀਂ ਆਪਣਾ ਕਿਸੇ ਹੋਰ ਫੈਬਰਿਕ 'ਚ ਕਰਵਾਉਣਾਗਾ, ਮਲਟੀ ਕਲਰ ਦੇ ਥ੍ਰੈਡ ਨਾਲ ਯੂਜ਼ ਕਰਕੇ ਤੁਸੀਂ ਉਵੇਂ ਤਿਆਰ ਕਰਵਾਉਣਾ ਹਨਾ, ਉਵੇਂ ਤੁਸੀਂ ਆਪਣੇ ਚੋਇਸ ਅਕੋਰਡਿੰਗ ਕਰਵਾ ਸਕਦੇ ਹੋ। ਇਹ ਆਪਣਾ ਚੈੱਕ ਜਾਰਜੱਟ ਤੇ ਤਿਆਰ ਹੈਗਾ। ਤੁਸੀਂ ਆਹੀ ਜਿਹੜਾ ਵਰਕ ਹੈਗਾ ਆਪਣਾ ਹੀ ਘੇਰੇ ਨਾਲ, ਘੇਰੇ ਦੀ ਇਕੱਲਾ ਕਰਾ ਸਕਦੇ ਹੋਗੇ ਹਨਾ। ਤੇ ਇਹ ਇਹ ਆਪਣਾ ਵਰਕ ਇਹ ਵੀ ਕਾਫੀ ਐਡ ਹੋਇਆ ਹੈਗਾ। ਪਹਿਲਾਂ ਇਹ ਆਪਣਾ ਘੇਰੇ ਦੇ ਉੱਪਰ ਵਰਕ ਹੋਇਆ, ਚਾਕ ਘੇਰੇ ਦੇ ਉੱਪਰ ਵੀ ਬਣਿਆ ਇਹ, ਫਿਰ ਕੱਲਾ ਘੇਰੇ ਦੇ ਉੱਪਰ ਵੀ ਬਣਿਆ, ਫਿਰ ਕਿਸੇ ਕਸਟਮਰ ਨੇ ਇਹਦਾ ਚਾਕਾਂ ਤੇ ਕਰਵਾ ਲਿਆ ਇਹ, ਉੱਦਾਂ ਵੀ ਤਿਆਰ ਹੋਏ ਨੇ। ਜਿਵੇਂ ਇੱਕ ਸੂਟ ਕੋਈ ਕਸਟਮਰ ਤਿਆਰ ਕਰਵਾ ਲੈਂਦਾ, ਫਿਰ ਉਹਦੇ ਵਾਂਗ ਆਪਣੇ ਕਾਫੀ ਸੂਟ ਤਿਆਰ ਹੁੰਦੇ ਨੇ ਉਹ ਵੀਡੀਓ ਦੇਖ ਦੇਖ ਕੇ, ਕਿਉਂਕਿ ਪਹਿਲਾਂ ਵਾਲਾ ਡਿਜ਼ਾਈਨ ਤਾਂ ਸਾਡਾ ਕੋਈ ਵੀ ਨਹੀਂ ਰਹਿੰਦਾ ਹੁੰਦਾ। ਜੇ ਅਸੀਂ ਕਹਿੰਦੇ ਨੇ ਵੀ ਇੱਦਾਂ ਕੱਟ ਕਰਵਾ ਕੇ ਤੁਸੀਂ ਨਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਫਿਰ ਉਹ ਕੱਟ ਕਰਵਾ ਕੇ ਹੀ ਹੁੰਦੇ ਨੇਗੇ। ਕੋਈ ਉਹਨੂੰ ਚਾਕ ਤੇ ਐਡ ਕਰਵਾ ਲੈਂਦਾ, ਕੋਈ ਘੇਰੇ ਤੇ ਕਰਵਾ ਲੈਂਦਾ, ਕੋਈ ਉਹਦਾ ਸੈਂਟਰ ਪੈਨਲ ਬਣਾ ਲੈਂਦਾ ਹਨਾ। ਬਾਕੀ ਜਿਵੇਂ ਚੋਇਸ ਆ, ਉੱਦਾਂ ਆਪਣੇ ਤਿਆਰ ਕਰਵਾ ਕੇ ਉਹਨੂੰ ਲੈ ਸਕਦੇ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਵਰਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਅਗਰ ਇਹਨਾਂ 'ਚ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈਗਾ, ਆਪਣੇ ਅਕੋਰਡਿੰਗ ਤੁਸੀਂ ਉਹਨੂੰ ਚੇਂਜ ਕਰਵਾ ਕੇ, ਫੈਬਰਿਕ ਦੀ ਵਰਕ ਦੀ ਚੇਂਜ ਕਰਵਾ ਕੇ ਨਾ, ਜਿੱਦਾਂ ਤੁਹਾਨੂੰ ਪਸੰਦ ਆ ਉਸ ਅਕੋਰਡਿੰਗ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।